ਪੰਜਾਬ ਸਰਕਾਰ ਦੀ ਜੋ ਸਹੂਲਤਾਂ ਤੁਹਾਨੂੰ ਮਿਲ ਰਹੀਆਂ?
ਮਿਲ ਰਹੀਆਂ, ਸਭ ਵਧੀਆ।
ਬਿਜਲੀ ਦਾ ਬਿੱਲ?
ਜ਼ੀਰੋ ਆ ਰਿਹਾ ਜੀ।
ਬਹੁਤ ਵਧੀਆ ਜੀ, ਐਨ ਮਿਲ ਰਹੀਆਂ ਜੀ। ਬਿਜਲੀ ਦਾ ਬਿੱਲ ਵੀ ਫ੍ਰੀ, ਜ਼ੀਰੋ ਆ।
ਜ਼ੀਰੋ ਹੈ, ਜ਼ੀਰੋ ਬਿੱਲ ਜ਼ੀਰੋ ਆ ਰਿਹਾ।
ਲਾਈਟ ਮਿਲਦੀ ਹੈ ਸਾਨੂੰ, ਦਵਾਈਆਂ ਮਿਲਦੀਆਂ ਹੈ।
ਠੀਕ ਹੈ।
ਪੰਜਾਬ ਸਰਕਾਰ ਜੀ ਚੰਗੇ ਕੰਮ ਕਰ ਰਹੀ ਹੈ।
ਅਮੀਰਾਂ ਲਈ ਕੋਈ ਗਰੀਬਾਂ ਲਈ ਸੋਚਦਾ, ਮਿਡਲ ਕਲਾਸ ਲਈ ਕੁਝ ਨਹੀਂ ਸੋਚਦੇ। ਤੇ ਇਹਨਾਂ ਹਰੇਕ ਬੰਦੇ ਲਈ ਸੋਚਿਆ ਵੀ ਹਰੇਕ ਦੇ ਬਿੱਲ ਮਾਫ ਕਰ ਰਹੇ ਹੈ।
ਜਿਹੜਾ ਪੰਜਾਬ ਸਰਕਾਰ ਸਹੂਲਤਾਂ ਦੇ ਰਹੀ ਹੈ, ਜਿਵੇਂ ਬਿਜਲੀ ਦਾ ਬਿੱਲ ਹੋ ਗਿਆ, ਆਮ ਆਦਮੀ ਕਲੀਨਿਕ ਹੋ ਗਿਆ, ਹੈ ਨਾ, ਯੋਗਸ਼ਾਲਾ ਹੋ ਗਿਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਸਾਨੂੰ ਮਿਲ ਰਹੀ ਹੈ, ਠੀਕ ਮਿਲ ਰਹੀ ਹੈ, ਮਹਾਰਾਜ ਦੀ ਕਿਰਪਾ ਹੋ ਰਹੀ ਹੈ ਜੀ।
ਇਹਨਾਂ ਨੇ ਘਰ ਘਰ ਰਾਸ਼ਨ ਦਾ ਉਹ ਚਲਾਇਆ ਸੀਗਾ ਸਹੂਲਤ ਉਹਦੀ।
ਦੇਖੋ ਜੀ, ਕਣਕ ਵੀ ਮਿਲਦੀ, ਆਟਾ ਵੀ ਮਿਲਦਾ।
ਆਪਣਾ ਬਿਜਲੀ ਤੋਂ ਜ਼ੀਰੋ ਬਿੱਲ ਆ ਰਿਹਾ ਹੈ, ਉਹਦੇ ਜਿਹੜੇ ਪੈਸੇ ਤੁਹਾਡੇ ਬਚਤ ਹੋ ਰਹੀ ਆ, ਉਹਦਾ ਕੀ ਕਰ ਰਹੇ ਹੋ?
ਉਹਦਾ ਜੀ ਇਸ ਤਰ੍ਹਾਂ ਹੀ ਹੁਣ ਕਬੀਲਦਾਰੀ ਹੈ, ਬੱਚਿਆਂ ਦੀ ਪੜ੍ਹਾਈ ਵਾਸਤੇ ਜੀ, ਘਰ ਦੇ ਖਰਚੇ ਸਾਰੇ ਉਹਨਾਂ ਵਾਸਤੇ ਕੰਮ ਆਉਂਦੇ ਜੀ। ਦਵਾਈਆਂ ਫ੍ਰੀ ਆ।
ਆਮ ਆਦਮੀ ਕਲੀਨਿਕ ਦੇ ਵਿੱਚ ਜਿਹੜੀ ਇਹ ਦਵਾਈਆਂ, ਜਾਂ ਤੁਸੀਂ ਕਦੇ ਗਏ ਹੋਵੋ ਉੱਥੇ?
ਜਾਂਦੀ, ਮੇਰੀ ਬਹੂ ਰਾਣੀ ਜਾਂਦੀ ਹੈ ਜੀ। ਕਾਰਡ ਬਣਾਇਆ ਹੈ ਜੀ, ਚੈੱਕ ਕਰਾਉਂਦਾ ਮੈਂ ਹਰ ਮਹੀਨੇ ਜਾਂਦਾ, ਸਾਰੀਆਂ ਸਹੂਲਤਾਂ ਮਿਲਦੀਆਂ। ਇਹਨਾਂ ਨੇ 2 ਸਾਲਾਂ ਮੈਂ ਇੰਨਾ ਰੰਗ ਲਿਆ ਤਿਆ, ਜੇ ਕਿਤੇ ਲੰਬਾ ਸਮਾਂ ਮਿਲ ਗਿਆ ਨਾ, ਜ਼ਿੰਦਗੀ ਦਾ ਨਜ਼ਾਰਾ ਹੀ ਆ ਜਾਊਗਾ।
ਜਿਹੜੀ ਬੱਚਤ ਹੋ ਰਹੀ ਆ, ਉਹਦਾ ਕੀ ਕਰ ਰਹੇ?
ਬੱਚਤ ਹੁਣ ਫਾਇਦਾ ਹੋ ਰਿਹਾ।
ਤੁਹਾਡਾ ਆਂਦਾ ਹੀ ਜ਼ੀਰੋ ਬਿੱਲ?
ਹਾਂਜੀ, ਜ਼ੀਰੋ।
ਜਿਹੜੀ ਸਹੂਲਤਾਂ ਮਿਲ ਰਹੀਆਂ ਉਹ ਠੀਕ ਹੈ।
ਸਹੀ ਹੈ, ਸਭ ਵਧੀਆ ਹੈ।
ਆਈ ਸਰਕਾਰ ਹੋਵੇ ਵਧੀਆ, ਠੀਕ ਹੈ।
ਬਿਲਕੁਲ ਹੈ ਜੀ, ਇਹੀ ਰਹੇਗਾ ਤਾਂ ਸਾਨੂੰ ਸਹੂਲਤਾਂ ਮਿਲਣਗੀਆਂ।
ਸ਼ੁਕਰੀਆ।